ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ ਕਿ ਮੈਂ ਇਸ ਮੁਕਾਮ 'ਤੇ ਪਹੁੰਚਿਆ ਵਾਂ ਕਿ ਇਸ ਲਿਸਟ 'ਚ ਮੈਂ ਆਪਣਾ ਨਾਮ ਦੇਖਿਆ, ਕਿਉਂਕਿ ਇਹ ਬਹੁਤ ਸਾਲਾਂ ਦੀ ਮੇਰੀ ਮਿਹਨਤ ਸੀਗੀ ਅਤੇ I am very grateful ਕਿ ਰੱਬ ਨੇ ਮੌਕਾ ਮੇਰੇ ਲਈ ਲੈ ਕੇ ਆਏ ਨੇ। ਇਸ ਐਗਜ਼ਾਮ ਲਈ ਕਾਫੀ ਸਟਰਗਲ ਕਰਨਾ ਪੈਂਦਾ ਹੈ। ਇੱਕ ਤਾਂ ਤੁਹਾਨੂੰ ਕਾਫੀ ਪੇਸ਼ੈਂਸ ਰੱਖਣੇ ਪੈਂਦੇ ਹੈ, ਕਿਉਂਕਿ ਲੰਬਾ ਪ੍ਰੋਸੈਸ ਹੈ ਐਗਜ਼ਾਮ ਦਾ, ਥ੍ਰੀ ਸਟੇਜ ਦਾ ਪ੍ਰੋਸੈਸ ਹੁੰਦਾ ਅਤੇ ਰਿਜ਼ਲਟਸ ਕਾਫੀ ਅਨਪ੍ਰੈਡਿਕਟੇਬਲ ਵੀ ਹੋ ਸਕਦੇ ਨੇ। ਮੈਂ ਆਪਣਾ ਦੱਸਾਂ ਤਾਂ ਮੈਨੂੰ ਇਸ ਦੇ ਵਿੱਚ ਤਿੰਨ ਤੋਂ ਚਾਰ ਸਾਲ ਲੱਗ ਗਏ ਨੇ ਤਿਆਰੀ ਕਰਦੇ ਹੋਏ ਅਤੇ ਇਸ ਕਰਕੇ ਮੈਂ ਕਾਫੀ ਡੈਡੀਕੇਸ਼ਨ ਅਤੇ ਆਪਣੇ ਹਾਰਡ ਵਰਕ ਨਾਲ ਇਹ ਕੰਮ ਕਰਦਾ ਰਿਹਾ ਅਤੇ ਮੈਂ ਕਾਫੀ ਸੈਟਿਸਫਾਈਡ ਹਾਂ ਕਿ ਮੈਂ ਆਪਣਾ ਨਾਮ ਇਸ ਲਿਸਟ 'ਚ ਦੇਖਿਆ ਹੈ।
ਟੋਟਲ ਕਿੰਨੇ ਜਾਣੇ ਸੀਗੇ ਜਿਹੜੇ ਜੋ- ਜਿਸ ਵਕਤ ਤੁਹਾਡਾ ਜਿਹੜਾ ਐਗਜ਼ਾਮ ਹੈ?
ਐਗਜ਼ਾਮ ਦੇ ਵਿੱਚ ਅਪਲਾਈ ਗਿਆਰਾਂ ਤੋਂ ਬਾਰਾਂ ਲੱਖ ਕਰਦੇ ਆ ਅਤੇ ਐਟ the and ਆਪਣੇ ਇੱਕ ਹਜ਼ਾਰ ਨੌ ਸਿਲੈਕਟ ਕੀਤੇ ਨੇ ਇਸ ਸਾਲ ਦੇ ਵਿੱਚ ਅਤੇ ਲਗਭਗ ਹਜ਼ਾਰ ਕੁ ਜਾਣਾ ਸਿਲੈਕਟ ਕਰਦੇ ਆ। ਤਾਂ ਇਹ ਹੌਲੀ ਹੌਲੀ ਮੇਰੇ 'ਚ ਡਿਵੈਲਪ ਹੁੰਦਾ ਰਿਹਾ। ਫਿਰ ਮੇਰੇ ਮਦਰ ਨੇ ਮੈਨੂੰ ਕਾਫੀ ਸਪੋਰਟ ਕੀਤਾ ਹੈ, ਮੇਰੇ ਸਿਸਟਰ ਆਨਮਦੀਪ, ਉਹਨਾਂ ਨੇ ਕਾਫੀ ਸਪੋਰਟ ਕੀਤਾ ਹੈਗਾ। ਅਤੇ ਐਟ the and ਜਦੋਂ ਮੈਂ ਕਾਲਜ ਕਰ ਰਿਹਾ ਸੀਗਾ ਗ੍ਰੈਜੂਏਸ਼ਨ, ਅਤੇ ਫਾਈਨਲ ਈਅਰ ਦੇ ਵਿੱਚ ਮੈਂ ਆਪਣਾ ਪ- ਪੱਕਾ ਮਾਈਂਡ ਬਣਾ ਲਿਆ ਸੀਗਾ ਕਿ ਮੈਂ ਸਿਵਲ ਸਰਵਿਸਿਜ਼ ਦੀ ਪ੍ਰੈਪਰੇਸ਼ਨ ਕਰਨੀ ਹੈ। ਮੇਰੇ ਪੇਰੈਂਟਸ ਨੇ ਮੈਨੂੰ ਕਾਫੀ ਅ, ਇਸ ਪੋਜੀਸ਼ਨ 'ਤੇ ਪਹੁੰਚਾਉਣ ਲਈ ਆਪਣੀ ਮਿਹਨਤ ਲਾਈ ਹੈ ਕਿ ਮੈਨੂੰ ਨਾ ਮੈਨੂੰ ਜ਼ਿਆਦਾ ਪ੍ਰੈਸ਼ਰ ਪਾਇਆ ਇਸ ਗੱਲ 'ਤੇ। ਉਹਨਾਂ ਨੇ ਕਿਹਾ ਕਿ ਤੂੰ ਆਪਣਾ ਜੋ ਤੇਰਾ ਮਨ ਕਰਦਾ ਤੂੰ ਉੱਤੇ ਆਪਣਾ ਫੋਕਸ ਕਰ ਅਤੇ ਆਪਣਾ ਵਧੀਆ ਆਪਣਾ ਜੋ ਵੀ ਹੈਗਾ ਕੰਟਰੀਬਿਊਟ ਦੇ ਅਤੇ ਹਾਰਡ ਵਰਕ ਕਰ।
ਸਤਿ ਸ਼੍ਰੀ ਅਕਾਲ ਜੀ, Punjab Today ਦੇਖ ਰਹੇ ਹੋ। ਤਾਂ ਅਸੀਂ ਅੱਜ ਪਹੁੰਚੇ ਹਾਂ ਜਲੰਧਰ ਦੇ ਵਿੱਚ, ਜਿੱਥੇ ਕਿ U P S C ਦੇ ਜਿਹੜੇ ਅ, ਸ਼ਾਨਦਾਰ ਨਤੀਜੇ ਆਉਣ ਤੋਂ ਬਾਅਦ ਜਲੰਧਰ ਦੇ ਵੀ ਜਿਹੜੇ ਇੱਕ ਅ, ਨੌਜਵਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਇੱਥੇ ਅਸੀਂ ਪਹੁੰਚੇ ਹਾਂ। ਤਾਂ ਤੁਸੀਂ ਦੇਖਦੇ ਹੋ ਕਿ ਸਾਡੇ ਵਿੱਚ ਜਿਹੜੇ ਉਹ ਮੌਜੂਦ ਨੇ। ਜਿਹੜਾ ਤੁਸੀਂ ਆਈਏਐਸ ਦਾ ਜਿਹੜਾ ਟੈਸਟ ਕਲੀਅਰ ਕੀਤਾ ਹੈ, ਬੜੀ ਵੱਡੀ ਅਚੀਵਮੈਂਟ ਜਿਹੜੀ ਤੁਸੀਂ ਹਾਸਲ ਕੀਤੀ ਹੈ, ਤਾਂ ਤੁਹਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਕਿਵੇਂ ਦਾ ਲੱਗ ਰਿਹਾ ਜੀ?
Thank you ਭਾਜੀ। ਅ, ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ ਕਿ ਮੈਂ ਇੱਕ ਇਸ ਮੁਕਾਮ 'ਤੇ ਪਹੁੰਚਿਆ ਵਾਂ ਕਿ ਇਸ ਲਿਸਟ 'ਚ ਮੈਂ ਆਪਣਾ ਨਾਮ ਦੇਖਿਆ, ਕਿਉਂਕਿ ਇਹ ਬਹੁਤ ਸਾਲਾਂ ਦੀ ਮੇਰੀ ਮਿਹਨਤ ਸੀਗੀ ਅਤੇ I am very grateful ਕਿ ਰੱਬ ਨੇ ਮੌਕਾ ਮੇਰੇ ਲਈ ਲੈ ਕੇ ਆਏ ਨੇ ਅਤੇ thank you very much sir.
ਕਿਵੇਂ ਦਾ ਸਟਰਗਲ ਰਿਹਾ ਵਾ ਅ, ਇੱਥੇ ਮੁਕਾਮ ਤੇ ਇੰਨੇ ਤੱਕ ਪਹੁੰਚਣ ਵਾਸਤੇ?
ਦੇਖੋ ਜੀ, ਇਸ ਐਗਜ਼ਾਮ ਲਈ ਕਾਫੀ ਸਟਰਗਲ ਕਰਨਾ ਪੈਂਦਾ ਹੈ। ਇੱਕ ਤਾਂ ਤੁਹਾਨੂੰ ਕਾਫੀ ਪੇਸ਼ੈਂਸ ਰੱਖਣੇ ਪੈਂਦੇ ਹੈ, ਕਿਉਂਕਿ ਲੰਬਾ ਪ੍ਰੋਸੈਸ ਹੈ ਐਗਜ਼ਾਮ ਦਾ, ਥ੍ਰੀ ਸਟੇਜ ਦਾ ਪ੍ਰੋਸੈਸ ਹੁੰਦਾ ਅਤੇ ਰਿਜ਼ਲਟਸ ਕਾਫੀ ਅਨਪ੍ਰੈਡਿਕਟੇਬਲ ਵੀ ਹੋ ਸਕਦੇ ਨੇ। ਮੈਂ ਆਪਣਾ ਦੱਸਾਂ ਤਾਂ ਮੈਨੂੰ ਇਸ ਦੇ ਵਿੱਚ ਤਿੰਨ ਤੋਂ ਚਾਰ ਸਾਲ ਲੱਗ ਗਏ ਨੇ ਤਿਆਰੀ ਕਰਦੇ ਹੋਏ ਅਤੇ ਇਸ ਕਰਕੇ ਮੈਂ ਕਾਫੀ ਡੈਡੀਕੇਸ਼ਨ ਅਤੇ ਆਪਣੇ ਹਾਰਡ ਵਰਕ ਨਾਲ ਇਹ ਕੰਮ ਕਰਦਾ ਰਿਹਾ ਅਤੇ ਮੈਂ ਕਾਫੀ ਸੈਟਿਸਫਾਈਡ ਹਾਂ ਕਿ ਮੈਂ ਆਪਣਾ ਨਾਮ ਇਸ ਲਿਸਟ 'ਚ ਦੇਖਿਆ ਹੈ।
ਟੋਟਲ ਕਿੰਨੇ ਜਾਣੇ ਸੀਗੇ ਜਿਹੜੇ ਜੋ- ਜਿਸ ਵਕਤ ਤੁਹਾਡਾ ਜਿਹੜਾ ਐਗਜ਼ਾਮ ਹੈ?
ਐਗਜ਼ਾਮ ਦੇ ਵਿੱਚ ਅਪਲਾਈ ਗਿਆਰਾਂ ਤੋਂ ਬਾਰਾਂ ਲੱਖ ਕਰਦੇ ਆ ਅਤੇ ਐਟ the and ਆਪਣੇ ਇੱਕ ਹਜ਼ਾਰ ਨੌ ਸਿਲੈਕਟ ਕੀਤੇ ਨੇ ਇਸ ਸਾਲ ਦੇ ਵਿੱਚ ਅਤੇ ਲਗਭਗ ਹਜ਼ਾਰ ਕੁ ਜਾਣਾ ਸਿਲੈਕਟ ਕਰਦੇ ਆ। ਅਤੇ ਅਤੇ ਇਸ ਕਰਕੇ ਆਪਾਂ ਦੇਖੀਏ ਕਿ ਜਿਹੜੀ ਡਿਫਰੈਂਟ ਸਰਵਿਸਿਜ਼ ਨੇ ਉਹ ਐਸ ਅਕੋਰਡਿੰਗ ਟੂ ਫਿਰ ਰੈਂਕ ਪ੍ਰੋਵਾਈਡ ਕਰਦੇ ਨੇ ਇਸ ਦੇ ਵਿੱਚ।
ਅ, ਕਿੰਨਾ ਕੁ ਸਮਾਂ ਹੋ ਗਿਆ ਜਿਹੜਾ ਤੁਹਾਨੂੰ ਕਿ ਇਸ ਚੀਜ਼ ਦੇ ਵਿੱਚ ਸੋਚਦੇ ਆ ਕਿ ਮੈਂ ਜਿਹੜਾ ਇਸ ਮੁਕਾਮ ਤੇ ਪਹੁੰਚਣਾ ਸੀਗਾ? ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਮਾਂ ਪਿਓ ਕਹਿੰਦੇ ਨੇ ਕਿ ਤੂੰ ਇਹ ਰਸਤੇ ਨੂੰ ਚੁਣ ਲੈ ਜਾਂ ਇਸ ਰਸਤੇ ਨੂੰ ਚੁਣ। ਤੁਸੀਂ ਕੀ ਅ, ਸੋਚ ਕੇ ਇਸ ਰਸਤੇ ਨੂੰ ਚੁਣਿਆ ਸੀਗਾ?
ਭਾਜੀ, ਮੈਂ ਇਸ ਡਾਇਰੈਕਸ਼ਨ ਦੇ ਵਿੱਚ ਸ਼ੁਰੂ ਤੋਂ ਸਕੂਲ ਟਾਈਮ ਤੋਂ ਸੋਚਿਆ ਸੀ, ਕਿਉਂਕਿ ਮੈਂ ਆਪਣੇ ਫਾਦਰ ਨੂੰ ਦੇਖਿਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੰਮ ਕਰਦੇ, ਤਾਂ ਉਹਨਾਂ ਨਾਲ ਡਿਸਕਸ਼ਨਸ ਕਰਦਾ ਸੀਗਾ ਕਿ ਆਪਾਂ ਕਿੰਨਾ ਵੱਧ ਤੋਂ ਵੱਧ ਸੁਸਾਇਟੀ ਦੇ ਵਿੱਚ ਚੇਂਜ ਲੈ ਕੇ ਆਈਏ ਅਤੇ ਕਿਹੜੀ ਪੋਜੀਸ਼ਨ 'ਚ ਆਪਾਂ ਹੋ ਸਕਦੇ ਹਾਂ। ਤਾਂ ਇਹ ਹੌਲੀ ਹੌਲੀ ਮੇਰੇ 'ਚ ਡਿਵੈਲਪ ਹੁੰਦਾ ਰਿਹਾ। ਫਿਰ ਮੇਰੇ ਮਦਰ ਨੇ ਮੈਨੂੰ ਕਾਫੀ ਸਪੋਰਟ ਕੀਤਾ ਹੈ, ਮੇਰੇ ਸਿਸਟਰ ਆਨਮਦੀਪ, ਉਹਨਾਂ ਨੇ ਕਾਫੀ ਸਪੋਰਟ ਕੀਤਾ ਹੈਗਾ। ਅਤੇ ਐਟ the and ਜਦੋਂ ਮੈਂ ਕਾਲਜ ਕਰ ਰਿਹਾ ਸੀਗਾ ਗ੍ਰੈਜੂਏਸ਼ਨ, ਅਤੇ ਫਾਈਨਲ ਈਅਰ ਦੇ ਵਿੱਚ ਮੈਂ ਆਪਣਾ ਪ- ਪੱਕਾ ਮਾਈਂਡ ਬਣਾ ਲਿਆ ਸੀਗਾ ਕਿ ਮੈਂ ਸਿਵਲ ਸਰਵਿਸਿਜ਼ ਦੀ ਪ੍ਰੈਪਰੇਸ਼ਨ ਕਰਨੀ ਹੈ, ਅਤੇ ਇਸ ਕਰਕੇ ਮੈਂ ਆਫਟਰ ਗ੍ਰੈਜੂਏਸ਼ਨ ਇਸ ਡਾਇਰੈਕਸ਼ਨ ਵੱਲ ਆ ਗਿਆ ਸੀ ਭਾਜੀ।
ਕਿੱਥੋਂ ਗ੍ਰੈਜੂਏਸ਼ਨ ਕਿੱਥੋਂ ਕੀਤੀ ਸੀ ਤੁਸੀਂ?
ਸਰ, ਮੈਂ ਗ੍ਰੈਜੂਏਸ਼ਨ ਥਾਪਰ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਅਤੇ ਮੇਰਾ ਬੈਕਗਰਾਊਂਡ ਸਿਵਲ ਇੰਜੀਨੀਅਰਿੰਗ ਹੈਗਾ ਜੀ।
ਅ, ਕੀ ਲੱਗਦਾ ਹੈ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਨੇ, ਪੰਜਾਬ ਦੇ ਵਿੱਚ ਪੂਰੇ ਟੋਟਲ ਤੁਸੀਂ ਦੱਸ ਰਹੇ ਸੀ ਪੰਦਰਾਂ ਦੇ ਕਰੀਬ ਜਿਹੜੇ ਨੇ ਉਹ ਐਗਜ਼ਾਮ ਜਿਹੜੇ ਪਾਸ ਕਰਕੇ ਨੇ ਆਏ ਨੇ, ਤਾਂ ਉਹਨਾਂ ਵਿੱਚ ਇੱਕ ਤੁਹਾਡਾ ਵੀ ਨਾਮ ਹੈ, ਕਿੱਦਾਂ ਕਿੱਦਾਂ ਦਾ ਲੱਗਦਾ ਹੈ?
ਹਾਂਜੀ, ਇਹ ਕਾਫੀ ਵਧੀਆ ਗੱਲ ਹੈਗੀ ਹੈ ਕਿ ਆਪਣਾ ਨਾਮ ਇਸ ਲਿਸਟ 'ਚ ਦੇਖਣਾ, ਅਤੇ ਮੇਰੇ ਨਾਲ ਦੇ ਜਿਹੜੇ ਵੀ ਕੋ ਐਸਪੀਰੈਂਟਸ ਪੰਜਾਬ 'ਚ ਹੋਏ ਆ, ਮੈਂ ਉਹਨਾਂ ਨੂੰ ਵੀ ਕਾਫੀ ਵਧਾਈਆਂ ਦਿੰਦਾ ਵਾਂ ਕਿ ਉਹਨਾਂ ਦੀ ਵੀ ਮਿਹਨਤ ਸਫਲ ਹੋਈ ਹੈ। ਅਤੇ ਇਹ ਵੀ ਕਹਿਣਾ ਵਾ, ਜਿਨ੍ਹਾਂ ਦਾ ਨਾਮ ਨਹੀਂ ਆਇਆ ਉਹ ਵੀ ਆਪਣੀ ਹਿੰਮਤ ਨਾ ਛੱਡਣ ਅਤੇ ਅੱਗੇ ਮਿਹਨਤ ਹੋਰ ਕਰਦੇ ਰਹਿਣ, ਇੱਕ ਨਾ ਇੱਕ ਦਿਨ ਉਹਨਾਂ ਦਾ ਵੀ ਨਾਮ ਆ ਜਾਏਗਾ ਲਿਸਟ 'ਚ।
ਗੁਰਕੰਵਲ ਜੀ, ਇੱਕ ਵੱਡੀ ਗੱਲ ਹੁੰਦੀ ਹੈ ਜਿਸ ਵਕਤ ਬੱਚਾ ਜਿਹੜਾ ਸਕੂਲ ਦੇ ਵਿੱਚ ਪੜ੍ਹਦਾ ਹੈ ਤਾਂ ਉਹਦਾ ਸਕੂਲ ਤੋਂ ਹੀ ਜਿਹੜਾ ਬੇਸ ਬਣਦਾ ਹੈ, ਤਾਂ ਜਾਂ ਫਿਰ ਬਾਅਦ ਵਿੱਚ ਕਾਲਜ ਦੇ ਵਿੱਚ ਜਾਂਦਾ ਹੈ, ਯੂਨੀਵਰਸਿਟੀਆਂ ਦੇ ਵਿੱਚ ਜਾਂਦਾ, ਫਿਰ ਜਿਹੜੀ ਏਡੀ ਵੱਡੀ ਅਚੀਵਮੈਂਟ ਜਿਹੜੀ ਹਾਸਲ ਕਰਦਾ ਹੈ। ਕੀ ਲੱਗਦਾ ਹੈ ਕਿ ਸਕੂਲ ਦੇ ਵਿੱਚ, ਅੱਛੇ ਸਕੂਲ ਦੇ ਵਿੱਚ ਜੇਕਰ ਮਾਂ-ਬਾਪ ਜਿਹੜਾ ਹੁੰਦਾ ਹੈ, ਪੇਰੈਂਟਸ ਜਿਹੜੇ ਹੁੰਦੇ ਬੱਚੇ ਨੂੰ ਪਾਉਂਦੇ ਨੇ, ਤਾਂ ਤਾਂ ਹੀ ਏਡੇ ਵੱਡੇ ਜਿਹੜੇ ਮੁਕਾਮ ਤੇ ਪਹੁੰਚ ਸਕਦੇ ਨੇ, ਜੇਕਰ ਨੀਹਾਂ ਜਿਹੜੀਆਂ ਕਹਿੰਦੇ ਨੇ ਉਹ ਪੱਕੀਆਂ ਹੋਣੀਆਂ ਚਾਹੀਦੀਆਂ ਨੇ?
ਹਾਂਜੀ ਹਾਂਜੀ ਇਹ ਜਿੱਦਾਂ ਕਿ ਜੋ ਸਰਵਿਸ ਦੀ ਡਿਮਾਂਡ ਹੈਗੀ ਹੈ, ਉਹ ਬੰਦੇ ਦੀ ਅੰਦਰਲੀ ਪਰਸਨੈਲਿਟੀ ਸ਼ੁਰੂ ਤੋਂ ਹੀ ਬਣਨੀ ਸ਼ੁਰੂ ਹੋਣੀ ਚਾਹੀਦੀ ਹੈ। ਜਿੱਦਾਂ ਕਿ ਇੱਕ ਘਰ ਦਾ ਐਟਮੋਸਫੇਅਰ, ਉਹਨਾਂ ਦੇ ਕੀ ਡਿਸਿਪਲਿਨ ਕਰ ਰਹੇ ਆ, ਬੱਚੇ 'ਚ ਕੀ ਪੈਦਾ ਡਿਸਿਪਲਿਨ ਹੋ ਰਿਹਾ, ਕਿਵੇਂ ਹੋ ਰਿਹਾ, ਉਹਨਾਂ ਨੂੰ ਕਿਵੇਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਅਤੇ ਜੇ ਮੈਂ ਆਪਣੀ ਗੱਲ ਕਰਾਂ ਕਿ ਸਕੂਲਿੰਗ ਮੇਰੀ ਐਮ ਜੀ ਐਨ ਪਬਲਿਕ ਸਕੂਲ ਦੇ ਵਿੱਚ ਹੋਈ ਹੈ, ਕਾਫੀ ਵਧੀਆ ਸਕੂਲ ਹੈ, ਅਤੇ ਉੱਥੇ ਦੇ ਟੀਚਰਸ ਮੈਨੂੰ ਕਾਫੀ ਸਪੋਰਟ ਸਪੋਰਟ ਕਰਦੇ ਸੀਗੇ, ਅਤੇ ਉੱਥੇ ਵੀ ਮੈਂ ਕਾਫੀ ਸਟੂਡੀਅਸ ਰਿਹਾ ਅਤੇ ਵਧੀਆ ਨੰਬਰ ਆਏ ਨੇ। ਇਹ ਵੀ ਹੈ ਕਿ ਮੈਂ ਟੈਨਿਸ ਵੀ ਖੇਡਦਾ ਰਿਹਾ, ਆਲਰਾਊਂਡਰ ਸੀਗਾ। ਅਤੇ ਉਸ ਤੋਂ ਬਾਅਦ ਮੇਰੇ ਪੇਰੈਂਟਸ ਨੇ ਮੈਨੂੰ ਕਾਫੀ ਇਸ ਪੋਜੀਸ਼ਨ 'ਤੇ ਪਹੁੰਚਾਉਣ ਲਈ ਆਪਣੀ ਮਿਹਨਤ ਲਾਈ ਹੈ ਕਿ ਮੈਨੂੰ ਨਾ ਮੈਨੂੰ ਜ਼ਿਆਦਾ ਪ੍ਰੈਸ਼ਰ ਪਾਇਆ ਇਸ ਗੱਲ 'ਤੇ। ਉਹਨਾਂ ਨੇ ਕਿਹਾ ਕਿ ਤੂੰ ਆਪਣਾ ਜੋ ਤੇਰਾ ਮਨ ਕਰਦਾ ਤੂੰ ਉੱਤੇ ਆਪਣਾ ਫੋਕਸ ਕਰ ਅਤੇ ਆਪਣਾ ਵਧੀਆ ਆਪਣਾ ਜੋ ਵੀ ਹੈਗਾ ਕੰਟਰੀਬਿਊਟ ਦੇ ਅਤੇ ਹਾਰਡ ਵਰਕ ਕਰ। ਅਤੇ ਇਸ ਕਰਕੇ ਮੈਂ ਇਸ ਚੀਜ਼ ਵੱਲ ਆ ਗਿਆ ਸੀਗਾ ਅਤੇ ਮੈਂ ਆਪਣੀ ਮਿਹਨਤ ਕਰਦਾ ਰਿਹਾ ਸਰ।
ਲੱਗਦਾ ਹੈ ਕਿ ਮਾਂ-ਬਾਪ ਜਿਹੜਾ ਹੁੰਦਾ, ਪੇਰੈਂਟਸ ਜਿਹੜੇ ਹੁੰਦੇ, ਬੱਚੇ ਵਾਸਤੇ ਖਰਚ ਵੀ ਕਰਦੇ ਨੇ ਤਾਂ ਵੀ ਬੱਚਾ ਜਿਹੜਾ ਸਾਡਾ ਕਿਤੇ ਨਾ ਕਿਤੇ ਮੁਕਾਮ ਤੇ ਜਿਹੜਾ ਪਹੁੰਚ ਸਕੇ। ਤਾਂ ਬੱਚੇ ਜਿਹੜੇ ਹੁੰਦੇ ਨੇ ਅੱਜ ਕੱਲ੍ਹ ਦੇਖਦੇ ਨੇ ਕਿ ਬ- ਸਕੂਲਾਂ ਦੇ ਵਿੱਚ ਜਾਂਦੇ ਜਾਂ ਕਾਲਜਾਂ ਦੇ ਵਿੱਚ ਜਾਂਦੇ, ਉਹ ਹੋਰ ਹੀ ਆਪਣਾ ਜਿਹੜਾ ਰਸਤਾ ਚੁਣ ਲੈਂਦੇ ਨੇ ਕਿ ਜਿਹੜਾ ਗਲਤ ਕੰਮਾਂ ਵੱਲ ਤੁਰ ਪੈਂਦੇ ਨੇ। ਤਾਂ ਮਾਂ-ਬਾਪ ਜਿਹੜਾ ਹੁੰਦਾ ਉਹ ਬੱਚੇ ਨੂੰ ਸਕੂਲ ਵੱਲ ਭੇਜਦਾ ਜਾਂ ਕਾਲਜ ਵੱਲ ਭੇਜਦਾ, ਤਾਂ ਜਿਹੜਾ ਅੱਖਾਂ ਤੋਂ ਪਰੋਖਾ ਹੋ ਕੇ ਬੱਚਾ ਜਿਹੜਾ ਗਲਤ ਕੰਮ ਕਰਦਾ ਹੈ, ਪਰ ਬੱਚੇ ਦਾ ਆਪਣਾ ਖੁਦ ਜਿਹੜਾ ਕਰਮ ਹੁੰਦਾ ਕਿ ਉਹਨੂੰ ਅੱਗੇ ਵੱਲ ਲੈ ਕੇ ਜਾਣਾ ਜਾਂ ਉਹਨੇ ਕਿਸ ਰਸਤੇ ਤੇ ਚੱਲਣਾ।
ਜੀ ਅ, ਹਾਂਜੀ, ਇਹ ਆਪਾਂ ਦੇਖਦੇ ਹਾਂ ਕਿ ਕਾਲਜ ਦੇ ਟਾਈਮ ਬੱਚੇ ਕਾਫੀ ਡਿਫਰੈਂਟ ਡਾਇਰੈਕਸ਼ਨਸ ਵੱਲ ਚੱਲ ਜਾਂਦੇ ਨੇ ਤੇ ਅਨਇੰਟੈਂਸ਼ਨਲੀ ਜਾਂ ਇੰਟੈਂਸ਼ਨਲੀ, ਪਰ ਐਟ the and ਇਹ ਬੱਚੇ ਦੇ ਆਪਣੇ ਕੌਨਸਾਇੰਸ ਤੇ ਡਿਪੈਂਡ ਕਰਦਾ, ਉਹਨਾਂ ਦੀ ਅੰਦਰ ਦੀ ਜ਼ਮੀਰ ਕੀ ਕਹਿੰਦੀ ਹੈ। ਤੇ ਮੈਂ ਤਾਂ ਆਹੀ ਕਹਿਣਾ ਕਿ ਬੱਚੇ ਨੂੰ ਆਪਣੇ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਦੇ ਵੀ ਗਲਤ ਕੰਪਨੀ 'ਚ ਨਹੀਂ ਆਉਣਾ ਚਾਹੀਦਾ। ਜੇ ਗਲਤ ਕੰਪਨੀ 'ਚ ਆਵੇ ਤਾਂ ਆਪਣੇ ਘਰਦਿਆਂ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਉਹਦੀ ਲਾਈਫ 'ਚ ਕੀ ਹੋ ਰਿਹਾ ਹੈਗਾ, ਤਾਂ ਕਿ ਉਹਨਾਂ ਨੂੰ ਵਧੀਆ ਸਪੋਰਟ ਸਿਸਟਮ ਮਿਲੇ ਤੇ ਉਹਨਾਂ ਨੂੰ ਇੱਕ ਵਧੀਆ ਗਾਈਡੈਂਸ ਮਿਲੇ ਕਿ ਉਹ ਅੱਗੇ ਜ਼ਿੰਦਗੀ 'ਚ ਕਿੱਦਾਂ ਆਪਣੀ ਤਰੱਕੀ ਕਰ ਸਕਦੇ ਨੇ। ਇਹ ਨਹੀਂ ਕਿ ਆਪਣਾ ਅ, ਕਿਸੇ ਐਗਜ਼ਾਮ ਨੂੰ ਪਾਸ ਕਰਕੇ, ਪਰ ਆਪਣੀ ਲਾਈਫ ਨੂੰ ਸਟੇਬਲ ਤੇ ਆਪਣਾ ਸਸਟੇਨ ਕਰਨ ਲਈ ਉਹਨਾਂ ਨੂੰ ਇੱਕ ਵਧੀਆ ਇੱਕ ਗਾਈਡੈਂਸ ਮਿਲਣੀ ਚਾਹੀਦੀ ਹੈ, ਜੋ ਹਮੇਸ਼ਾ ਘਰਦਿਆਂ ਤੋਂ ਹੀ ਮਿਲ ਸਕਦੀ ਹੈ ਜੀ।
ਆਈਏਐਸ ਤੇ ਜਿਹੜਾ ਅ, ਜੇਕਰ ਆਪਾਂ ਸਟੱਡੀ ਕਰਦੇ ਹਾਂ ਤਾਂ ਬੇਸ ਕਿਹੋ ਜਿਹਾ ਹੋਣਾ ਚਾਹੀਦਾ ਵਾ? ਕਿਹੜੀ ਸਟੱਡੀ ਜਿਹੜੀ ਆਪਾਂ ਨੂੰ ਸਟਾਰਟਿੰਗ 'ਚ ਲੈਣੀ ਚਾਹੀਦੀ, ਜਿਹੜਾ ਇੱਥੇ ਤੱਕ ਜਿਹੜਾ ਬੰਦਾ ਪਹੁੰਚਦਾ?
ਇਸ ਐਗਜ਼ਾਮ ਲਈ ਭਾਜੀ ਅਮ, ਜੇ ਦੇਖਦੇ ਹਾਂ ਕਿ ਬੇਸ ਜੋ ਅੱਜ ਦੇ ਟਾਈਮ ਦੇ ਵਿੱਚ ਹੈਗਾ ਕਿ ਇਹ ਡਿਪੈਂਡ ਹੀ ਨਹੀਂ ਕਰ ਰਿਹਾ ਤੁਹਾਡਾ ਕੀ ਬੈਕਗਰਾਉਂਡ ਹੈਗਾ, ਕਿਉਂਕਿ ਪਹਿਲੇ ਹੁੰਦਾ ਸੀ ਆਰਟਸ ਦੇ ਬੱਚੇ ਆ ਰਹੇ ਨੇ। ਨੋ ਡਾਊਟ ਆਰਟਸ ਦੇ ਬੱਚੇ ਹਜੇ ਵੀ ਨੇ, ਬਟ ਹੁਣ ਘੱਟ ਗਏ ਨੇ। ਹੁਣ ਜਿੱਦਾਂ ਮੈਡੀਕਲ ਬੈਕਗਰਾਉਂਡ ਦੇ, ਮੇਰੇ ਵਰਗੇ ਇੰਜੀਨੀਅਰਿੰਗ ਬੈਕਗਰਾਉਂਡ ਦੇ ਜਾਂ ਕਾਮਰਸ ਬੈਕਗਰਾਉਂਡ ਦੇ, ਇਹ ਕਾਫੀ ਅੱਗੇ ਵੱਧ ਚੜ੍ਹ ਕੇ ਆ ਰਹੇ ਨੇ। ਤੇ ਉਹ ਐਟ the and depend ਕਰਦਾ ਆਪਣੀ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਕੀ ਮਾਈਂਡ ਬਣਾਉਂਦੇ ਹੋ। ਜੇ ਤੁਸੀਂ ਪੇਪਰ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਬੈਕਗਰਾਉਂਡ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਕੀ ਪਿੱਛੋਂ ਪੜ੍ਹ ਕੇ ਆਏ ਹੋ। ਤੇ ਜਿੱਦਾਂ ਕਿ ਮੈਂ ਜਿੱਦਾਂ ਸ਼ੁਰੂ ਕੀਤੀ ਸੀ ਪ੍ਰੈਪਰੇਸ਼ਨ, ਮੈਂ ਸਿਵਲ ਇੰਜੀਨੀਅਰਿੰਗ ਬੈਕਗਰਾਉਂਡ ਸੀਗਾ ਮੇਰਾ ਤੇ ਮੈਨੂੰ ਕੁਝ ਪਤਾ ਨਹੀਂ ਸੀਗਾ ਐਗਜ਼ਾਮ ਬਾਰੇ, ਬਟ ਹੌਲੀ ਹੌਲੀ ਮੈਨੂੰ ਜਿੱਦਾਂ ਮੇਰੇ ਸਰ ਵਗੈਰਾ ਸੀਗੇ ਜਾਂ ਮੇਰੇ ਟੀਚਰਸ ਹੋਰ ਸੀਗੇ, ਮੇਰੇ ਮੈਂਟਰਸ ਸੀਗੇ, ਉਹਨਾਂ ਨੇ ਮੈਨੂੰ ਕਾਫੀ ਵਧੀਆ ਗਾਈਡ ਕੀਤਾ ਕਿ ਕੀ ਕਿਵੇਂ ਤਿਆਰੀ ਕਰਨੀ ਚਾਹੀਦੀ ਹੈ, ਕਿਹੜੇ ਸਬਜੈਕਟਸ ਕਵਰ ਕਰਨੇ ਚਾਹੀਦੇ ਹੈ। ਤੇ ਇਸ ਕਰਕੇ ਅ, ਬਸ ਇਹੀ ਕਹਾਂਗਾ ਕਿ ਮਤਲਬ ਤੁਹਾਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਮੈਂ ਕੁਛ ਇਹ ਨਹੀਂ ਕੀਤਾ ਹੈਗਾ, ਇਹ ਸਬਜੈਕਟ ਨਹੀਂ ਪੜ੍ਹੇ ਹੈਗੇ। ਉਹ ਤੁਹਾਡੇ ਮਨ 'ਚ ਆਊਗਾ ਤਾਂ ਤੁਸੀਂ ਆਪਣੇ ਆਪ ਮਿਹਨਤ ਕਰਨ ਲੱਗ ਪਓਗੇ ਸਰ।
ਕੀ ਲੱਗਦਾ ਹੈ ਕਿ ਜਿਹੜੇ ਅ, ਅੱਜ ਦੇ ਦੌਰ ਦੇ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਹੈ ਕਿ ਜਿਹੜੀ ਸਟੱਡੀ ਹੈ ਜਿਹੜੀ, ਉਸ ਵੱਲ ਜੇਕਰ ਧਿਆਨ ਦਿੱਤਾ ਜਾਵੇ ਤਾਂ ਜ਼ਰੂਰ ਜਿਹੜਾ ਮਕਾਮ ਜਿਹੜਾ ਉਹ ਹਾਸਲ ਹੁੰਦਾ ਹੈ?
ਹਾਂਜੀ ਹਾਂਜੀ ਮੈਂ ਮਤਲਬ ਇੱਕ ਨਾ ਇੱਕ ਦਿਨ ਤਾਂ ਉਹ ਮੁਕਾਮ ਹਾਸਿਲ ਹੋ ਹੀ ਜਾਊਗਾ, ਕਿਉਂਕਿ ਉਹ ਸਭ ਰੱਬ ਦੇ ਹੱਥ ਹੀ ਹੁੰਦਾ, ਉਸ ਮਾਲਕ ਦੀ ਕਿਰਪਾ ਹੀ ਰਹਿੰਦੀ ਹੈ, ਤਾਂ ਉਹ ਕਿਸੇ ਨਾ ਕਿਸੇ ਦਿਨ, ਚਾਹੇ ਅੱਜ ਹੋਵੇ ਜਾਂ ਕੱਲ੍ਹ ਹੋਵੇ ਜਾਂ ਪਰਸੋਂ ਹੋਵੇ, ਉਹ ਇੱਕ ਨਾ ਇੱਕ ਦਿਨ ਮਿਲੂਗਾ ਹੀ ਜੇ ਬੱਚਾ ਮਿਹਨਤ ਕਰੇਗਾ ਜੀ।
ਜੀ ਬਿਲਕੁਲ, ਇਹ ਸਨ ਸਾਡੇ ਵਿੱਚ ਗੁਰਕਵਲ, ਜਿਨ੍ਹਾਂ ਨੇ ਆਈਏਐਸ ਦਾ ਜਿਹੜਾ ਟੈਸਟ ਜਿਹੜਾ ਕਲੀਅਰ ਕਰਕੇ ਤਾਂ ਵੱਡੀ ਜਿਹੜੀ ਅਚੀਵਮੈਂਟ ਹਾਸਲ ਕੀਤੀ ਹੈ। ਤਾਂ ਉਹਨਾਂ ਨੇ ਦੱਸਿਆ ਕਿ ਬੱਚੇ ਨੂੰ ਆਪਦਾ ਖੁਦ ਜਿਹੜਾ ਬੇਸ ਹੈ ਉਹ ਸਕੂਲ ਪੱਧਰ ਤੋਂ ਕਿਵੇਂ ਬਣਾਉਣਾ ਚਾਹੀਦਾ, ਕਿਹੜੀ ਜਿਹੜੀ ਹੈ ਪੜ੍ਹਾਈ ਜਿਹੜੀ ਚੁਣਨੀ ਚਾਹੀਦੀ ਹੈ, ਜੋ ਕਿ ਅ, ਗਾਂਹ ਜਾ ਕੇ ਜਿਹੜਾ ਉਸ ਦਾ ਸਹੀ ਰਸਤਾ ਜਿਹੜਾ ਚੁਣ ਕੇ ਤਾਂ ਆਪਣੇ ਜਿਹੜੀਆਂ ਅ, ਉਮੀਦਾਂ, ਜਿਹੜੀਆਂ ਮਾਪਿਓ ਦੀਆਂ ਉਮੀਦਾਂ ਜਾਂ ਆਪਣੇ ਗੁਰੂ ਦੀਆਂ ਜਿਹੜੀਆਂ ਉਮੀਦਾਂ ਹੁੰਦੀਆਂ ਨੇ, ਉਸ ਤੇ ਖਰੇ ਉਤਰਨ ਦੇ ਨਾਲ ਤਾਂ ਹੀ ਜਿਹੜਾ ਹੈ ਆਪਣਾ ਸਹੀ ਜਿਹੜਾ ਸਮਾਂ ਜਿਹੜਾ ਤਾਂ ਸਹੀ ਜਿਹੜਾ ਨਿਸ਼ਚਾ ਜਿਹੜਾ ਉਸ ਨੂੰ ਚੁਣ ਸਕਦਾ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।